ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ welcome back ਤੁਹਾਡਾ N Z Vibe T V ਤੇ। ਤੇ ਅੱਜ ਮੈਂ ਤੁਹਾਡੇ ਲਈ ਇੱਕ ਨਵੇਂ ਵੀਜ਼ੇ ਦੀ ਜਾਣਕਾਰੀ ਲੈ ਕੇ ਆਇਆ ਵਾਂ। ਤੇ ਅੱਜ ਗੱਲ ਕਰਾਂਗੇ ਜੀ ਜਿਹੜਾ ਯੂਕੇ ਦਾ ਲੋਟਰੀ ਵੀਜ਼ਾ ਓਪਨ ਹੋਣ ਜਾ ਰਿਹਾ ਵਾ ਤੇ ਇਹਦੀ ਜਿਹੜੀ ਡੇਟ ਆ ਉਹ ਅਨਾਉਂਸ ਹੋ ਚੁੱਕੀ ਆ। ਸਤਾਰਾਂ ਫਰਵਰੀ ਤੋਂ ਲੈ ਕੇ ਉੱਨੀ ਫਰਵਰੀ ਤੱਕ ਤੁਸੀਂ ਇਹ ਲੋਟਰੀ ਪਾ ਸਕਦੇ ਹੋ। ਤੇ ਇਹ ਲੋਟਰੀ ਕੌਣ-ਕੌਣ ਪਾ ਸਕਦਾ ਵਾ? ਇਹ ਓਨਲੀ ਇੰਡੀਅਨ ਪਾਸਪੋਰਟ ਹੋਲਡਰ ਹੀ ਪਾ ਸਕਦੇ ਆ। ਚਾਹੇ ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਬੈਠੇ ਹੋ ਤੇ ਤੁਸੀਂ ਇਹ ਲੋਟਰੀ ਪਾ ਸਕਦੇ ਹੋ। ਤੇ ਸਾਰੀ ਗੱਲ ਕਰਾਂਗੇ ਇਸ ਵੀਡੀਓ ਵਿੱਚ। ਤੇ ਸਭ ਤੋਂ ਪਹਿਲਾਂ ਜਿਹੜਾ ਮੇਰਾ ਚੈਨਲ ਪਹਿਲੀ ਵਾਰ ਦੇਖ ਰਿਹਾ, ਉਹ ਮੇਰਾ ਚੈਨਲ ਜਾ ਕੇ ਸਬਸਕ੍ਰਾਈਬ ਕਰ ਲਓ ਜਾ ਕੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਹਾਂਜੀ, ਤੇ ਜਿਹੜੀ ਯੂਕੇ ਦਾ ਲੋਟਰੀ ਵੀਜ਼ਾ, ਇਹ ਹਰ ਸਾਲ ਇੱਕ ਕੋਟਾ ਹੁੰਦਾ ਵਾ ਜਿਹੜਾ ਕਿ ਸਾਲ 'ਚ ਦੋ ਵਾਰੀ ਵੀ ਖੁੱਲ੍ਹਦਾ ਵਾ, ਤਿੰਨ ਵਾਰੀ ਵੀ ਖੁੱਲ੍ਹਦਾ ਵਾ। ਤੇ ਇੰਡੀਅਨ ਗੌਰਮੈਂਟ ਤੇ ਯੂਕੇ ਗੌਰਮੈਂਟ ਦਾ ਸਾਂਝਾ ਕੋਟਾ ਹੁੰਦਾ ਵਾ, ਜਿਹੜੇ ਕਿ ਯੂਕੇ ਗੌਰਮੈਂਟ ਅਲਾਓ ਕਰਦੀ ਹੈ ਇੰਡੀਅਨ ਨੂੰ ਕਿ ਤੁਸੀਂ ਇੱਥੇ ਆ ਕੇ ਓਪਨ ਵੀਜ਼ੇ ਤੇ ਕੰਮ ਕਰ ਸਕਦੇ ਹੋ। ਉਹੀ ਵੀਜ਼ਾ ਖੁੱਲ੍ਹ ਚੁੱਕਾ ਵਾ ਤੇ ਇਹਦੀ ਜਿਹੜੀ ਡੇਟ ਆ ਅਪਲਾਈ ਕਰਨ ਦੀ ਉਹ ਸਤਾਰਾਂ ਫਰਵਰੀ ਤੋਂ ਲੈ ਕੇ ਉੱਨੀ ਫਰਵਰੀ ਤੱਕ ਅਠਤਾਲੀ ਘੰਟੇ ਲਈ ਲਿੰਕ ਓਪਨ ਰਹੇਗਾ ਯੂਕੇ ਵੈਬਸਾਈਟ ਦੇ ਉੱਪਰ। ਤੇ ਇਹ ਜਿਹੜਾ ਵੀਜ਼ਾ ਵਾ, ਲੋਟਰੀ ਆ, ਇਹ ਉਹੀ ਇੰਡੀਅਨ ਬੰਦੇ ਹੀ ਪਾ ਸਕਦੇ ਆ ਜਿਨ੍ਹਾਂ ਕੋਲ ਇੰਡੀਅਨ ਪਾਸਪੋਰਟ ਆ ਤੇ ਤੁਹਾਡੀ ਉਮਰ ਅਠਾਰਾਂ ਤੋਂ ਤੀਹ ਸਾਲ ਦੇ ਅੰਦਰ ਹੋਣੀ ਚਾਹੀਦੀ ਆ। ਸਤਾਰਾਂ ਸਾਲ ਵਾਲਾ ਨਹੀਂ ਪਾ ਸਕਦਾ, ਤੀਹ ਸਾਲ ਤੋਂ ਉੱਪਰ ਵਾਲਾ ਵੀ ਨਹੀਂ ਪਾ ਸਕਦਾ, ਠੀਕ ਹੈ ਜੀ। ਸੋ ਇਸ ਕਰਕੇ ਬਹੁਤ ਧਿਆਨ ਰੱਖਣਾ ਵਾ, ਤੁਹਾਡੀ ਗ੍ਰੈਜੂਏਸ਼ਨ ਕੀਤੀ ਹੋਣੀ ਚਾਹੀਦੀ ਜਾਂ ਡਿਪਲੋਮਾ ਕੀਤਾ ਹੋਣਾ ਚਾਹੀਦਾ ਵਾ ਤੇ ਫਿਰ ਤੁਸੀਂ ਇਹ ਲੋਟਰੀ ਪਾ ਸਕਦੇ ਹੋ। ਕਿਸੇ ਵੀ ਕੋਨੇ 'ਚ ਬੈਠੇ ਹੋ, ਤੁਸੀਂ ਲੋਟਰੀ ਲਈ ਐਲੀਜੀਬਲ ਹੈਗੇ ਹੋ। ਤੇ ਬਹੁਤ ਸਾਰੇ ਬੰਦਿਆਂ ਦੇ ਮੈਸੇਜ ਆਉਂਦੇ ਆ ਕਿ ਅਸੀਂ ਇੱਥੇ ਬੈਠੇ ਆ, ਅਸੀਂ ਯੂਰਪ 'ਚ ਬੈਠੇ ਆ, ਅਸੀਂ ਕੈਨੇਡਾ ਬੈਠੇ ਆ। ਸੋ ਕੋਈ ਦਿੱਕਤ ਨਹੀਂ ਹੈ, ਜੇ ਤੁਹਾਡੇ ਕੋਲ ਇੰਡੀਅਨ ਪਾਸਪੋਰਟ ਹੈਗਾ ਵਾ, ਚਾਹੇ ਤੁਹਾਡੇ ਕੋਲ ਵਿਜ਼ਟਰ ਵੀਜ਼ਾ ਕਿੱਥੇ ਆਉਂਦਾ ਵੀ ਆ, ਤੁਸੀਂ ਯੂਕੇ ਦੀ ਲੋਟਰੀ ਪਾ ਸਕਦੇ ਹੋ। ਤੇ ਤੁਸੀਂ ਇਹਨਾਂ ਜਿਹੜੇ ਇੰਡੀਅਨ ਏਜੰਟ ਬੈਠੇ ਆ ਇੰਡੀਆ ਦੇ ਵਿੱਚ, ਤੁਸੀਂ ਇਹਨਾਂ ਤੋਂ ਬਚਣਾ ਵਾ। ਤੁਹਾਨੂੰ ਇਹ ਬਹੁਤ ਠੱਗਣਗੇ ਹੁਣ ਇਸ ਟਾਈਮ, ਕਿਉਂਕਿ ਇਹਨਾਂ ਦਾ ਬਹੁਤ ਤੁੱਕਾ ਚੱਲਣ ਵਾਲਾ ਵਾ ਕਿ ਜਿਨ੍ਹਾਂ ਦੀ ਲੋਟਰੀ ਪਾਉਣੀ ਆ ਉਹਨਾਂ ਕੋਲ ਇਹਨਾਂ ਨਾਲ ਵੀਹ ਵੀਹ ਹਜ਼ਾਰ, ਪੱਚੀ ਪੱਚੀ ਹਜ਼ਾਰ, ਲੱਖ ਲੱਖ ਰੁਪਈਆ, ਪੱਚੀ ਪੱਚੀ ਲੱਖ ਵੀ ਲੈ ਲੈਣਾ ਵਾ ਲੋਟਰੀ ਪਾਉਣ ਦਾ। ਸੋ ਲੋਟਰੀ ਪਾਉਣ ਦਾ ਬਹੁਤ ਸਿੰਪਲ ਸਟੈਪ ਹੈਗਾ ਵਾ। ਤੁਹਾਡੇ ਕੋਲ ਤੁਹਾਡਾ ਇੰਡੀਅਨ ਪਾਸਪੋਰਟ ਹੋਣਾ ਜ਼ਰੂਰੀ ਆ, ਈਮੇਲ ਆਈਡੀ ਹੋਣੀ ਜ਼ਰੂਰੀ ਆ, ਠੀਕ ਹੈ ਜੀ, ਤੇ ਫੋਨ ਨੰਬਰ ਹੋਣਾ ਜ਼ਰੂਰੀ। ਇਹ ਤਿੰਨ ਚੀਜ਼ਾਂ ਤੁਹਾਡੇ ਕੋਲ ਹੋਣੀਆਂ ਚਾਹੀਦੀਆਂ ਵਾ। ਆਈਲੈਟਸ ਦੀ ਵੀ ਨਹੀਂ ਲੋੜ ਹੈਗੀ ਇਸ ਵਿੱਚ, ਓਨਲੀ ਗ੍ਰੈਜੂਏਸ਼ਨ ਦੀ ਜ਼ਰੂਰਤ ਆ। ਸੋ ਜਿਹੜੇ ਬੰਦਿਆਂ ਨੇ ਗ੍ਰੈਜੂਏਸ਼ਨ ਕੀਤੀ ਹੈ ਉਹ ਲੋਟਰੀ ਪਾ ਸਕਦੇ ਆ। ਤੇ ਲੋਟਰੀ ਬਿਲਕੁਲ ਈਜ਼ੀ ਸਟੈਪ ਨਾਲ ਪੈਣੀ ਆ। ਤੁਸੀਂ ਕਿਸੇ ਲਾਇਰ ਨੂੰ ਇੰਡੀਆ ਪੈਸੇ ਨਹੀਂ ਦੇਣੇ, ਕਿਉਂਕਿ ਜੇ ਤੁਸੀਂ ਉਹਨਾਂ ਨੂੰ ਆਪਣੀ ਈਮੇਲ ਦੇਤੀ ਹਨਾ, ਉਹਨਾਂ ਨੇ ਆਪਣੇ ਕੋਲ ਈਮੇਲ ਰੱਖ ਲਈ ਤੇ ਮੁੜ ਕੇ ਤੁਹਾਨੂੰ ਜਦੋਂ ਲੋਟਰੀ ਇਨਵੀਟੇਸ਼ਨ ਆਇਆ ਤੇ ਉਹਨਾਂ ਤੁਹਾਨੂੰ ਦੇਣੀ ਨਹੀਂ ਹੈ। ਪਾਸਵਰਡ ਨਹੀਂ ਸ਼ੇਅਰ ਕਰਨਾ ਆਪਣੀ ਈਮੇਲ ਦਾ ਕਿਸੇ ਨੂੰ ਹਨਾ ਤੁਸੀਂ, ਤੇ ਨਾ ਹੀ ਤੁਸੀਂ ਕਿਸੇ ਦੀ ਈਮੇਲ ਤੋਂ ਲੋਟਰੀ ਪਾਉਣੀ ਆ। ਪਾਉਣੀ ਆ ਆਪਣੀ ਈਮੇਲ ਤੋਂ ਲੋਟਰੀ ਪਾਉਣੀ ਆ, ਪਾਸਵਰਡ ਨਹੀਂ ਦੇਣਾ ਉਹਨਾਂ ਨੂੰ। ਉਹਨਾਂ ਨੂੰ ਜਸਟ ਤੁਸੀਂ ਜੇ ਕਈ ਬੰਦੇ ਹੁੰਦੇ ਆ ਵੀ ਨਹੀਂ ਉਹਨਾਂ ਕੋਲ ਲੋਟਰੀ ਪੈਂਦੀ, ਲਿੰਕ ਨਹੀਂ ਲੱਭਦਾ ਹਨਾ, ਤੁਸੀਂ ਹੈਲਪ ਲੈ ਸਕਦੇ ਹੋ ਕਿਸੇ ਏਜੰਟ ਦੀ, ਕੋਈ ਪੰਜ ਸੱਤ ਹਜ਼ਾਰ ਰੁਪਈਆ ਮੰਗਦਾ, ਦਸ ਹਜ਼ਾਰ ਇੰਡੀਅਨ ਰੁਪੀਸ ਮੰਗਦਾ। ਜੇ ਤੁਸੀਂ ਹੈਪੀ ਹੋ, ਤੁਸੀਂ ਦੇ ਸਕਦੇ ਹੋ, ਜੇ ਤੁਸੀਂ ਹੈਗੇ ਤੁਹਾਡੇ ਕੋਲ ਪੈਸੇ, ਹਨਾ। ਅਦਰਵਾਈਜ਼ ਬਿਲਕੁਲ ਆਨਲਾਈਨ ਸਟੈਪ ਆ, ਮੈਂ ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਦੱਸ ਦੂੰਗਾ, ਹਨਾ। ਮੈਂ ਜਦੋਂ ਸਤਾਰਾਂ ਤਰੀਕ ਨੂੰ ਲੋਟਰੀ ਇੰਡੀਅਨ ਟਾਈਮ ਦੋ ਵਜੇ ਓਪਨ ਹੋਣਾ ਲਿੰਕ, ਮੈਂ ਉਦੋਂ ਬਣਾ ਕੇ ਆਪਣੇ ਚੈਨਲ ਤੇ ਪਾ ਦੂੰਗਾ, ਉਹ ਵੇਖ ਕੇ ਤੁਸੀਂ ਯੂਕੇ ਦਾ ਲੋਟਰੀ ਵੀਜ਼ਾ ਪਾ ਸਕਦੇ ਹੋ। ਸੋ ਇੰਡੀਅਨ ਏਜੰਟ ਤੋਂ ਬਹੁਤ ਬਚਣਾ ਤੁਸੀਂ। ਨਾਲ ਪੱਚੀ ਪੱਚੀ ਲੱਖ ਵੀ ਬਹੁਤ ਪਹਿਲਾਂ ਲੋਕਾਂ ਕੋਲ ਲਿਆ ਉਹਨਾਂ ਨੇ ਵੀ ਲੋਟਰੀ ਵੀਜ਼ਾ। ਇਹ ਤਾਂ ਤੁਹਾਡੀ ਕਿਸਮਤ ਆ, ਇੱਕ ਲੱਕ ਆ, ਹਨਾ। ਤੁਸੀਂ ਅਜਮਾ ਸਕਦੇ ਹੋ ਲੋਟਰੀ ਵੀਜ਼ਾ ਪਾ ਕੇ, ਕੋਈ ਪੈਸਾ ਨਹੀਂ ਲੱਗਣਾ, ਬਿਲਕੁਲ ਫ੍ਰੀ ਆਫ ਕੋਸਟ ਹੈਗਾ ਵਾ। ਸੋ ਇਸ ਕਰਕੇ ਇਹ ਚੀਜ਼ਾਂ ਤੋਂ ਬਚੋ, ਏਜੰਟਾਂ ਨੂੰ ਪੈਸੇ ਨਾ ਦਿਓ। ਸਿੰਪਲ ਜਿਹੇ ਸਟੈਪ ਆ। ਆਪਣਾ ਤੁਹਾਡੇ ਕੋਲ ਫੋਨ ਹੋਣਾ ਚਾਹੀਦਾ, ਫੋਨ ਤੋਂ ਉੱਪਰ ਹੀ ਲੋਟਰੀ ਪੈ ਜਾਣੀ ਆ। ਯੂਕੇ ਦਾ ਲਿੰਕ ਓਪਨ ਕਰਨਾ, ਉਹਦੇ ਵਿੱਚ ਜਾ ਕੇ ਤੁਸੀਂ ਆਪਣਾ ਅਕਾਊਂਟ ਬਣਾ ਕੇ ਤੇ ਆਪਣਾ ਫੋਨ ਈਮੇਲ ਭਰ ਕੇ ਤੇ ਉੱਥੇ ਤੁਸੀਂ ਆਪਣਾ ਪਾਸਪੋਰਟ ਅਪਲੋਡ ਕਰ ਦੇਣਾ ਤੇ ਤੁਹਾਡੀ ਲੋਟਰੀ ਬੈਲਟ ਦੇ ਵਿੱਚ ਤੁਹਾਡੀ ਐਂਟਰੀ ਹੋ ਜਾਣੀ ਆ। ਤੇ ਜਦੋਂ ਤੁਹਾਡੀ ਸਿਲੈਕਸ਼ਨ ਹੋਣੀ ਆ, ਉਹ ਤੁਹਾਨੂੰ ਈਮੇਲ ਆਉਣੀ ਆ। ਤੇ ਈਮੇਲ ਜਦੋਂ ਤੁਹਾਡਾ ਇਨਵੀਟੇਸ਼ਨ ਤੁਹਾਨੂੰ ਆ ਗਿਆ, ਉਸ ਤੋਂ ਬਾਅਦ ਤੁਸੀਂ ਆਪਣੇ ਜਿਹੜੇ ਡਾਕੂਮੈਂਟ ਆ ਉਹ ਅਟੈਚਮੈਂਟ ਕਰਨੇ ਆ ਜਿਹੜੇ ਉਹਨਾਂ ਦੀ ਰਿਕੁਆਇਰਮੈਂਟ ਹੋਵੇਗੀ, ਤੇ ਫੀਸ ਵੀ ਜਿਹੜੀ ਇਮੀਗ੍ਰੇਸ਼ਨ ਦੀ ਉਹ ਤੁਸੀਂ ਉੱਥੇ ਹੀ ਸਾਰਾ ਕੁਝ ਤਾਰਨਾ ਵਾ। ਸੋ ਕਿਸੇ ਨੂੰ ਪੈਸਾ ਦੇਣ ਦੀ ਲੋੜ ਨਹੀਂ ਆ, ਸਟਾਰਟਿੰਗ ਦੇ ਵਿੱਚ ਕੁਝ ਨਹੀਂ ਕਰਨਾ। ਸੋ ਇਹ ਚੀਜ਼ਾਂ ਤੋਂ ਬਚਣਾ ਵਾ। ਬਹੁਤ ਸਾਰੇ ਏਜੰਟ ਤਿਆਰ ਬੈਠੇ ਇੰਡੀਆ ਦੇ ਵਿੱਚ ਤੁਹਾਡੇ ਕੋਲ ਵੀਹ ਪੱਚੀ ਲੱਖ ਲੈਣ ਨੂੰ। ਸੋ ਮੇਰਾ ਮਕਸਦ ਇਹੀ ਸੀ ਕਿ ਤੁਸੀਂ ਅਵੇਅਰ ਰਹੋ ਚੀਜ਼ਾਂ ਤੋਂ। ਲੋਟਰੀ ਖੁੱਲ੍ਹ ਚੁੱਕੀ ਆ, ਯੂਕੇ ਦੀ ਤਰੀਕ ਅਨਾਉਂਸ ਹੋ ਚੁੱਕੀਆਂ ਵਾ। ਸੋ ਖੁਦ ਤੁਸੀਂ ਆਪਣੇ ਫੋਨ ਤੋਂ ਲੋਟਰੀ ਪਾ ਸਕਦੇ ਜੇ ਤੇ ਤੁਹਾਨੂੰ ਜਿਹੜੀ ਮੇਰੀ ਵੀਡੀਓ ਆ ਯੂਕੇ ਦੀ ਲੋਟਰੀ ਦੀ ਵੀਜ਼ੇ ਦੀ, ਉਹ ਮੇਰੇ YouTube channel ਤੇ ਮਿਲ ਜੂਗੀ। ਸੋ ਮੇਰਾ ਚੈਨਲ ਤੁਸੀਂ ਜਾ ਕੇ ਸਬਸਕ੍ਰਾਈਬ ਕਰਕੇ ਰੱਖ ਲਓ ਤੇ ਹੋਰਾਂ ਬੰਦਿਆਂ ਤੱਕ ਵੀ ਸ਼ੇਅਰ ਕਰ ਦਿਓ ਜਿਹੜੇ ਵੀਰ ਲੋਟਰੀ ਪਾਉਣਾ ਚਾਹੁੰਦੇ ਆ। ਠੀਕ ਹੈ ਜੀ, ਤੇ ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਆ ਨੈਕਸਟ ਵੀਡੀਓ 'ਚ।